ਤੁਸੀਂ ਵੇਖ ਰਹੇ ਹੋ ਐਲਐਮਆਈ ਟੀਵੀ ਪੰਜਾਬ।
ਗੁਰਦਾਸਪੁਰ ਵਿੱਚ ਦੋ ਧਿਰਾਂ ਦਰਮਿਆਨ ਵੱਡਾ ਝਗੜਾ ਹੋਣ ਤੋਂ ਟਲਿਆ। ਇੱਕ ਧਿਰ ਲਗਾ ਰਿਹਾ ਹੋਟਲ ਵਿੱਚ ਗੈਰ ਕਾਨੂੰਨੀ ਕੰਮ ਕਰਵਾਉਣ ਦਾ ਦੋਸ਼ ਅਤੇ ਦੂਜੇ ਧਿਰ ਨੇ ਕਿਹਾ ਕਿ ਮੈਂ ਆਪਣੀ ਜ਼ਮੀਨ ਅੱਗੇ ਲਗਾਈ ਮਿੱਟੀ ਚੁੱਕਣ ਲਈ ਕਿਹਾ, ਇਸ ਲਈ ਕਰ ਰਿਹਾ ਬਦਨਾਮ। ਦੋਰਾਂਗਲਾ ਰੋਡ ਤੇ ਪਿੰਡ ਆਲੇ ਚੱਕ ਬਾਈਪਾਸ ਤੇ ਭੱਠਾ ਕਲੋਨੀ ਦੇ ਸਾਹਮਣੇ ਸਥਿਤ ਦੋ ਗੁਆਂਢੀਆਂ ਵਿੱਚ ਇੱਕ ਦੂਜੇ ਦੇ ਕੰਮ ਨੂੰ ਬੰਦ ਕਰਵਾਉਣ ਲਈ ਚੱਲ ਰਿਹਾ ਵਿਵਾਦ ਨੂੰ ਪੁਲਿਸ ਵੀ ਸੁਲਝਾਉਣ ਦੇ ਵਿੱਚ ਅਸਫਲ ਦਿਖਾਈ ਦੇ ਰਹੀ ਹੈ। ਇੱਕ ਧਿਰ ਦੇ ਹਰਪਿੰਦਰ ਸਿੰਘ ਮਾਨ ਦਾ ਦੋਸ਼ ਹੈ ਕਿ ਉਸ ਦੇ ਗੁਆਂਢੀ ਮੇਜਰ ਸਿੰਘ ਵੱਲੋਂ ਆਪਣੇ ਹੋਟਲ ਵਿੱਚ ਗੈਰ ਕਾਨੂੰਨੀ ਕੰਮ ਕਰਵਾਏ ਜਾਂਦੇ ਹਨ, ਜਿਸ ਦਾ ਵਿਰੋਧ ਕਰਨ ਤੇ ਉਹ ਬਾਰ-ਬਾਰ ਪੰਗੇ ਲੈਂਦਾ ਹੈ ਅਤੇ ਇਸੇ ਰੰਜਿਸ਼ ਨੂੰ ਲੈ ਕੇ 10 ਦਿਨ ਪਹਿਲਾਂ ਝਗੜਾ ਹੋਇਆ ਸੀ ਅਤੇ ਮੇਜਰ ਸਿੰਘ ਵੱਲੋਂ ਗੋਲੀ ਵੀ ਚਲਾਈ ਗਈ ਸੀ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਪਰ ਪੁਲਿਸ ਵੱਲੋਂ ਉਸ ਵੇਲੇ ਕੋਈ ਕਾਰਵਾਈ ਨਹੀਂ ਕੀਤੀ ਗਈ। ਦੂਜੇ ਪਾਸੇ ਮੇਜਰ ਸਿੰਘ ਦਾ ਦੋਸ਼ ਹੈ ਕਿ ਉਸ ਦੀ ਜ਼ਮੀਨ ਦੇ ਅੱਗੇ ਹਰਪਿੰਦਰ ਸਿੰਘ ਨੇ ਮਿੱਟੀ ਲਗਾ ਕੇ ਉਸ ਦੀ ਜ਼ਮੀਨ ਨੂੰ ਜਾਣ ਵਾਲਾ ਰਸਤਾ ਬੰਦ ਕਰ ਦਿੱਤਾ ਹੈ। ਉਹ ਰੁਪਿੰਦਰ ਸਿੰਘ ਮਾਨ ਨੂੰ ਮਿੱਟੀ ਚੁੱਕਣ ਲਈ ਕਹਿੰਦੇ ਹਨ ਤਾਂ ਉਹ ਉਹਨਾਂ ਨੂੰ ਝੂਠੇ ਦੋਸ਼ ਲਗਾ ਕੇ ਬਦਨਾਮ ਕਰ ਰਿਹਾ ਹੈ। ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ ਜਦੋਂ ਇੱਕ ਧਿਰ ਨੇ ਬਾਹਰੋਂ ਬੰਦੇ ਬੁਲਾ ਲਏ, ਪਰ ਦੂਜੇ ਧਿਰ ਵੱਲੋਂ ਸ਼ਿਕਾਇਤ ਕਰਨ ਤੇ ਪੁਲਿਸ ਨੇ ਆ ਕੇ ਕੁਝ ਬੰਦਿਆਂ ਨੂੰ ਹਿਰਾਸਤ ਵਿੱਚ ਲੈ ਲਿਆ ਅਤੇ ਇੱਕ ਵੱਡਾ ਝਗੜਾ ਹੋਣ ਤੋਂ ਟਲ ਗਿਆ। ਉਧਰ ਜਦੋਂ ਇਸ ਸੰਬੰਧਿਤ ਥਾਣਾ ਸਦਰ ਦੇ ਐਸਐਚਓ ਅਮਨਦੀਪ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦੋਹਾਂ ਧਿਰਾਂ ਦੀਆਂ ਸ਼ਿਕਾਇਤਾਂ ਆਈਆਂ ਹਨ ਅਤੇ ਤਫਤੀਸ਼ ਕੀਤੀ ਜਾ ਰਹੀ ਹੈ। ਤਫਤੀਸ਼ ਤੋਂ ਬਾਅਦ ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਆਓ ਵੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਮੈਂ ਹਰਪਿੰਦਰ ਸਿੰਘ, ਇਹ ਭੱਠਾ ਕਲੋਨੀ ਪੈਂਦੀ ਹੈ, ਰਕਬਾ ਹਾਲੇ ਚੱਕ ਦਾ। ਇਹ ਬਾਈਪਾਸ ਤੇ ਨਾ ਇੱਥੇ ਕਲੋਨੀ ਦਾ ਸਾਰਾ ਕੂੜਾ ਲੱਗਾ ਹੈ। ਅਗਾਂਹ ਤੱਕ ਵੇਖੋ ਤੁਸੀਂ, ਇੱਥੇ ਪਹਿਲਾਂ ਕੂੜਾ ਦਾ ਢੇਰ ਲੱਗਾ ਦਾ ਸੀ। ਆਪਾਂ ਉਹ ਸਾਰਾ ਕੂੜਾ ਚੁਕਾ ਕੇ ਤੇ ਮਿੱਟੀ ਪਾਤੀ। ਠੀਕ ਹੈ ਜੀ, ਤੁਸੀਂ ਅੱਗੇ ਵੀ ਵੇਖ ਸਕਦੇ ਹੋ, ਸੜਕ ਦੇ ਨਾਲ ਕਿਤੇ 1 ਫੁੱਟ ਮਿੱਟੀ ਹੈ ਨਹੀਂ। ਅਸੀਂ ਇੱਥੇ ਮਿੱਟੀ 5-5, 10-10 ਫੁੱਟ ਨਾਲ ਲਾਈ ਆ। ਇੱਧਰ ਵੀ ਕੂੜਾ ਦੀ ਸਮੱਸਿਆ ਕਰਕੇ ਇੱਥੇ ਮਿੱਟੀ ਲਾਈ ਵੀ ਕੂੜਾ ਗਾਂਹ ਚੱਲ ਜੇ। ਅਸੀਂ ਇਹ ਕਰਨੇ ਆ ਵੀ ਇੱਥੇ ਮਿੱਟੀ ਲਾ ਲਈ ਦਾ, ਠੀਕ ਹੈ, ਵੀ ਲੋਕੀ ਕੂੜਾ ਨਾ ਸੁੱਟਣ। ਕਲੋਨੀ ਆ ਤੁਹਾਡੇ ਸਾਹਮਣੇ ਆ, ਕੈਮਰਾ ਮਾਰੋ ਉਧਰ ਸਾਰੇ, ਵੀ ਇੱਥੇ ਮਿੱਟੀ ਲਾਤੀ, ਕੂੜਾ ਗਾਂਹ ਗਾਂਹ ਜਾਣ ਲੱਗ ਪਿਆ। ਹੁਣ ਜੇ ਇੱਥੋਂ ਅਸੀਂ ਬੰਦ ਕਰ ਦਿੰਨੇ ਆ ਤੇ ਕੂੜਾ ਇੱਥੇ ਡਿੱਗਣ ਲੱਗ ਪੈਂਦਾ। ਆ ਤੁਹਾਡੇ ਸਾਰਾ ਧਿਆਨ ਦੇ ਵਿੱਚ ਆ। ਇਹ ਇੱਕ ਬੰਦਾ, ਨਾ ਇਹਦਾ ਰਕਬਾ, ਨਾ ਕੋਈ ਗੱਲ, ਨਾ ਇਹਦੀ ਕੋਈ ਜ਼ਮੀਨ ਇੱਥੇ। ਸਰਕਾਰੀ ਜ਼ਮੀਨ, ਜੰਗਲਾਤ ਦੀ ਜ਼ਮੀਨ ਆ। ਜੰਗਲਾਤ ਵਾਲੇ ਆ ਕੇ ਰੋਕਣ, ਠੀਕ ਹੈ ਨੀ? ਇਹ ਗੈਂਗਸਟਰ ਸੱਦ ਕੇ ਇੱਥੇ ਤੇ ਆ ਜਾਂਦਾ, ਰੋਜ਼ ਹੀ ਮੁੰਡੇ ਸੱਦ ਲੈਂਦਾ ਜੀ ਇੱਥੇ, ਹਥਿਆਰ ਰੱਖਦੇ ਆ। ਮਿੱਟੀ ਆਪਣੀ ਆ। ਹਾਂਜੀ, ਅੱਜ ਵੀ ਅਸੀਂ ਕਿਹਾ ਵੀ ਜੇ ਕਿਸੇ ਨੂੰ ਇਤਰਾਜ਼ ਆ, ਵੇਖੋ ਰੋਡ ਦੇ ਨਾਲ ਪਿੱਛੇ ਕਿਤੇ 3 ਫੁੱਟ ਲੱਗੀ ਦੀ ਆ, ਅਸੀਂ ਇੱਥੇ 15 ਫੁੱਟ ਨਾਲ ਲਾਈ ਦੀ ਆ ਵੀ ਕਿਸੇ ਨੂੰ ਕੋਈ ਮੁਸ਼ਕਲ ਨਾ ਆਏ।
ਥੱਲੇ ਵੀ ਤੁਸੀਂ ਵੇਖ ਸਕਦੇ ਹੋ ਵੀ ਜੋ ਗਰਾਊਂਡ ਲੈਵਲ ਆ, ਉਸੇ ਲੈਵਲ ਦੇ ਕਿਤੋਂ ਪੁੱਟੀ ਨਹੀਂ ਗਈ ਦੀ। ਸਾਡੀ ਮਿੱਟੀ ਸਾਨੂੰ ਹੀ ਨਹੀਂ ਚੁੱਕਣ ਦੇਣੇ। ਅਸੀਂ ਸਿਰਫ ਇੱਥੇ ਲਾਉਣ ਦਾ ਕਾਰਨ ਇਹ ਆ ਵੀ ਜੇ ਅਸੀਂ ਨਹੀਂ ਲਾਉਂਦੇ ਤੇ ਕਲੋਨੀ ਸਾਰੀ ਕੂੜਾ ਸੁੱਟਦੀ ਹੈ। ਹੁਣ ਘਰ ਸਾਹਮਣੇ ਮੇਰਾ ਘਰ ਆ, ਠੀਕ ਆ ਨਹੀਂ? ਅਲਰਜੀ ਇਹਨਾਂ ਨੂੰ ਇਸ ਗੱਲ ਦੀ ਆ ਵੀ ਇਹਨਾਂ ਨੇ ਮੇਰੇ ਲਾਗੇ ਖੋਲਿਆ, ਰੂਮ ਬਣਿਆ, ਕੈਬਨ ਬਣਿਆ, ਕੁੱਕ ਤੱਕ ਹੈ ਨਹੀਂ ਆ। ਸਵੇਰੇ 8 ਵਜੇ ਤੋਂ ਇੱਥੇ ਕੁੜੀਆਂ ਮੁੰਡੇ ਆਣੇ ਸਟਾਰਟ ਹੋ ਜਾਂਦੇ ਆ। ਇਹ ਗੱਲ ਤੋਂ ਮੈਂ ਰੋਕਦਾ, ਬਸ ਇਹ ਗੱਲ ਦੀ ਰੰਜਿਸ਼ ਆ, ਉਹ ਗੱਲ ਦਾ ਪੰਗਾ ਲੈਂਦੇ ਆ ਮੇਰੇ ਨਾਲ। ਪੰਜ ਸਾਰਾ ਰਿਹਾਇਸ਼ੀ ਸਾਹਮਣੇ ਤੁਸੀਂ ਝਾਤੀ ਮਾਰੋ, ਸਾਰੇ ਘਰ ਨੇ, ਕੋਈ ਬੋਲ ਨਹੀਂ ਸਕਦਾ। ਇਹ ਉਹਨੂੰ ਮੁੰਡਿਆਂ ਦਾ ਧੌਂਸ ਦਿਖਾ ਕੇ ਇਹ ਕਲੋਨੀ 'ਚ ਕਦੀ ਕਿਸੇ ਦੇ ਘਰ ਗੋਲੀ ਚਲਾਤੀ, ਹੁਣ ਆਲੇ ਚੱਕ ਚਲਾਤੀ, ਹੁਣ ਥੋੜੇ ਦਿਨ ਪਹਿਲਾਂ ਜੂਨ ਚੱਕ ਚਲਾਤੀ, 5 ਤਰੀਕ ਨੂੰ ਸਾਡੇ ਤੇ ਚਲਾਤੀ, ਜਿਹਦੀ ਵੀਡੀਓ ਵੀ ਆ, ਸਾਰਾ ਕੁਛ ਸਾਡੇ ਕੋਲ। ਤਾਂ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਤੇ ਅੱਜ ਫੇਰ ਅਸੀਂ ਆਪਣਾ ਕੰਮ ਕਰਨ ਡਏ ਆ ਤੇ ਇਹ ਫੇਰ ਮੁੰਡੇ ਲੈ ਕੇ ਡੱਕਣ ਆ ਗਿਆ।
ਅੱਜ ਕਿੰਨੇ ਮੁੰਡੇ ਗ੍ਰਿਫਤਾਰ ਕੀਤੇ ਪੁਲਿਸ ਨੇ?
ਪੁਲਿਸ ਨੇ 6-7 ਗ੍ਰਿਫਤਾਰ ਕੀਤੇ ਆ, ਕੋਈ 10-12 ਭੱਜ ਗਿਆ, ਜਿਹਦੀ ਬਕਾਇਦਾ ਵੀਡੀਓ ਪੁਲਿਸ ਨੂੰ ਦਿੱਤੀ ਆ।
ਉਹ ਤੁਹਾਡੇ ਬੰਦੇ ਜਾਂ ਇਹਨਾਂ ਦੇ ਬੰਦੇ?
ਨਹੀਂ, ਇਹਨਾਂ ਸੱਦੇ, ਇਹਨਾਂ ਦੇ ਘਰੋਂ, ਇਹਨਾਂ ਦੇ ਹੋਟਲ ਚੋਂ ਦੌੜੇ ਆ ਤੇ ਉਹਦੀ ਵੀਡੀਓ ਵੀ ਬਣੀ ਆ। ਪੁਲਿਸ ਨੇ ਉੱਥੋਂ ਹੀ ਚੁੱਕੇ ਆ। ਬਕਾਇਦਾ ਇਹਦੀਆਂ ਹਰ ਅਸਲੇ ਦੀਆਂ, ਜਦੋਂ ਜਿੱਥੇ ਜਿੱਥੇ ਗੋਲੀ ਚਲਾਈ ਆ, ਸਾਰੀਆਂ ਇਹਦੀਆਂ, ਪਤਾ ਨਹੀਂ ਐਡੀ ਇਹਨੂੰ ਕਿਹਦੀ ਸਪੋਰਟ ਆ। ਇੱਕ ਇਹਦਾ ਰੀਡਰ ਆ ਐਸਐਸਪੀ ਦਾ, ਉਹ ਇਹਦਾ ਸਕੇ ਮਾਮੇ ਦਾ ਮੁੰਡਾ, ਸਾਡੀ ਉਹ ਪੇਸ਼ੀ ਨਹੀਂ ਜਾਣ ਦਿੰਦਾ ਕਿਤੇ। ਸ਼ਰੇਆਮ ਸਾਰੀ ਕਲੋਨੀ ਚੋਂ ਤੁਸੀਂ ਕਿਤੋਂ ਵੀ ਗਵਾਹ ਸਾਰੀ ਵੀ ਇੱਥੇ ਕਿਹੜਾ ਕੰਮ ਚੱਲਦਾ।
ਭਾਈ, ਮੇਰਾ ਨਾਮ ਮੇਜਰ ਸਿੰਘ ਬਾਜਵਾ, ਹਰਦੋ ਬਥਵਾਲੇ ਦਾ ਵਸਨੀਕ ਹਾਂ ਜੀ ਮੈਂ। ਇਹ ਰਕਬਾ ਆਲੇ ਚੱਕ ਦਾ ਆ, ਜਿੱਥੇ ਆਪਾਂ ਹੁਣ ਖੜੇ ਆ। ਇਸੇ ਰਕਬੇ ਦੇ ਨਾਲ ਹੀ ਮੇਰਾ ਰੈਸਟੋਰੈਂਟ ਵੀ ਆ ਤੇ ਮੇਰਾ ਜਿਹੜਾ ਗੁਆਂਢੀ ਆ ਹਰਪਿੰਦਰ ਸਿੰਘ ਮਾਨ, ਇਹਦਾ ਮਿੱਟੀ ਦਾ ਕਾਰੋਬਾਰ ਆ ਜੀ। ਆਹ ਜਿੱਥੇ ਆਪਾਂ ਹੁਣ ਖਲੋਤੇ ਆ, ਇਹ ਸਰਕਾਰੀ ਜੰਗਲਾਤ ਦੀ ਜਗ੍ਹਾ ਆ। ਇਹ ਇੱਥੇ ਪਿਛਲੇ ਪਾਸੇ ਮੇਰੀ ਜ਼ਮੀਨ ਆ, ਮੇਰੀ ਜ਼ਮੀਨ ਦੇ ਅਗਲੇ ਪਾਸੇ ਮਿੱਟੀ ਡੰਪ ਕਰਦਾ ਆ ਤੇ ਕਦੀ ਚੁੱਕ ਲੈਂਦਾ ਮਿੱਟੀ, ਕਦੀ ਪਾ ਲੈਂਦਾ ਵਾ, ਠੀਕ ਆ। ਇਹਨੂੰ ਮੈਂ ਬੜੀ ਵਾਰੀ ਮਤਲਬ ਆਹ ਕੰਮ ਤੋਂ ਰੋਕਿਆ ਕਿ ਪਿਛਲੇ ਪਾਸੇ ਮੇਰੀ ਪ੍ਰਾਪਰਟੀ ਆ, ਮੈਨੂੰ ਜਾਣੋਂ ਮੇਰਾ ਰਸਤਾ ਵੀ ਬੰਦ ਹੁੰਦਾ ਵਾ, ਅੱਗੇ ਟੋਏ ਵੀ ਪਾ ਦਿੰਦਾ, ਜੋ ਕਿ ਤੁਸੀਂ ਪਿੱਛੇ ਵੇਖ ਰਹੇ ਜੀ, ਠੀਕ ਹੈ ਜੀ। ਇਹ ਬਜਾਏ ਇਹ ਗੱਲਾਂ ਮੰਨਣ ਤੋਂ ਜਾਂ ਸਰਕਾਰੀ ਥਾਂ ਵਿੱਚ ਮਿੱਟੀ ਚੁੱਕਣ ਤੋਂ ਜਾਂ ਪਾਉਣ ਤੋਂ ਮੇਰੇ ਗਲ ਪੈਂਦਾ ਵਾ, ਜਿਹਦੀ ਕਿ ਪਿਛਲੇ ਮਹੀਨੇ ਦੀ 5 ਤਰੀਕ ਨੂੰ ਇੱਕ ਵੀਡੀਓ ਵੀ ਆ, ਮੰਨ ਲਓ ਵੀ ਇਹ ਮੇਰੇ ਰੈਸਟੋਰੈਂਟ ਦੇ ਬਾਹਰ ਜਾ ਕੇ ਵੀ ਮੇਰੇ ਹੱਥੀਂ ਪੈ ਰਹੇ ਨੇ, ਠੀਕ ਹੈ ਜੀ। ਉਹਦੀ ਦਰਖਾਸਤ ਇੱਕ ਚੱਲ ਰਹੀ ਆ ਅਫਸਰਾਂ ਕੋਲ, ਜਿਹੜੀ ਆਹ ਸਰਕਾਰੀ ਜਗ੍ਹਾ ਦੀ ਦੁਰਵਰਤੋਂ ਕਰ ਰਿਹਾ ਵਾ, ਇੱਥੇ ਇਹਦੀ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਜੰਗਲਾਤ ਵਿਭਾਗ ਨੂੰ ਵੀ ਇੱਥੇ ਧਿਆਨ ਦੇਣ ਦੀ ਲੋੜ ਆ, ਠੀਕ ਹੈ ਜੀ। ਤੇ ਮੈਂ ਇਹੋ ਮੰਗ ਕਰਦਾ ਵਾਂ ਵੀ ਜਦੋਂ ਵੀ ਮੈਂ ਇਹਨੂੰ ਸਰਕਾਰੀ ਥਾਂ ਤੇ ਮਿੱਟੀ ਲਾਉਣ ਤੋਂ ਜਾਂ ਚੁੱਕਣ ਤੋਂ ਮਨਾ ਕਰਦਾ ਆ, ਇਹ ਮੈਨੂੰ ਤੇ ਮੇਰੇ ਰੈਸਟੋਰੈਂਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਆ।
ਅੱਜ ਕੀ ਕਰ ਰਹੇ ਸੀ? ਅੱਜ ਕੰਸਟਰਕਸ਼ਨ ਕਰ ਰਹੇ ਜਾਂ ਕੀ ਕਰ ਰਹੇ ਸੀ?
ਅੱਜ ਇਹ ਇੱਥੋਂ ਮਿੱਟੀ ਪੁੱਟ ਰਹੇ ਸੀਗੇ, ਜਿਹਦੀਆਂ ਕਿ ਵੀਡੀਓ ਮੇਰੇ ਕੋਲ ਪਈਆਂ ਨੇ ਫੋਨ 'ਚ, ਜਿਹੜੀਆਂ ਤੁਹਾਨੂੰ ਮੈਂ ਦੇ ਵੀ ਦਿਆਂਗਾ ਜੀ।
ਇਹ ਸਰਕਾਰੀ ਮਿੱਟੀ ਪੁੱਟ ਰਹੇ ਜਾਂ ਆਪਣੀ ਪੁੱਟ ਰਹੇ?
ਸਰਕਾਰੀ ਮਿੱਟੀ ਪੁੱਟ ਰਹੇ ਸੀਗੇ ਇੱਥੋਂ।
ਇਸ ਜਗ੍ਹਾ ਤੇ ਪਹਿਲਾਂ ਕੀ ਸੀਗਾ?
ਇੱਥੇ ਲਾਗੇ ਪਿੰਡ ਆ ਜੀ, ਇੱਥੇ ਮਤਲਬ ਕੂੜਾ ਵਗੈਰਾ ਜਾਂ ਪਿੰਡਾਂ ਦਾ ਜਿੰਨਾ ਵਾਧਾ ਘਾਟਾ ਸਮਾਨ ਉਹੀ ਸੀਗਾ। ਸਰਕਾਰੀ ਥਾਂ 'ਚ ਜਿੱਦਾਂ ਆਮ ਤੌਰ ਤੇ ਲੋਕ ਪਿੰਡਾਂ ਦੇ ਬਾਹਰ ਸੁੱਟ ਹੀ ਦਿੰਦੇ ਆ ਫਿਰਨੀ ਦੇ ਉੱਤੇ ਜਾਂ ਸੜਕ ਦੇ ਕੰਢੇ ਤੇ।
ਆਹ ਜਿਹੜੀ ਮਿੱਟੀ ਪਈ ਹੈ, ਸਰਕਾਰੀ ਹੈ ਜਾਂ ਕਿਹਦੀ?
ਹਾਂਜੀ, ਸਰਕਾਰੀ ਜਗ੍ਹਾ ਤੇ ਸਰਕਾਰੀ ਮਿੱਟੀ ਹੈ ਜੀ।
ਇਹ ਸਰਕਾਰੀ ਮਿੱਟੀ ਹੈ।
ਹਾਂਜੀ, ਬੰਦੇ ਪਹਿਲਾਂ ਇਹਨਾਂ ਨੇ ਸੱਦੇ ਸੀਗੇ ਜੀ, ਠੀਕ ਆ। ਜਦੋਂ ਮੈਂ ਇਹਨਾਂ ਨੂੰ ਮਿੱਟੀ ਰੋਕਣ ਲਈ ਕਿਹਾ ਕਿ ਮਿੱਟੀ ਇੱਥੋਂ ਨਾ ਪੁੱਟੀ ਜਾਵੇ, ਮੇਰੇ ਨਾਲ ਕੋਈ ਦੋ ਆਪਣੇ ਭੈਣ ਭਰਾ ਹੋਣਗੇ ਹੀ, ਤੇ ਨਾ ਕਿਸੇ ਦੇ ਹੱਥ 'ਚ ਕੋਈ ਹਥਿਆਰ ਸੀਗਾ, ਨਾ ਕਿਸੇ ਨੇ ਕੋਈ ਗੱਲ ਕੱਢੀ, ਨਾ ਕੋਈ ਲਲਕਾਰਾ ਮਾਰਿਆ ਵਾ। ਜੇ ਉਸ ਗੱਲ ਨੂੰ ਵੀ ਕਹਿੰਦਾ ਕਿ ਬੰਦਿਆਂ ਤੇ ਬੰਦੇ ਦੇ ਨਾਲ ਇੱਕ ਦੋ ਬੰਦੇ ਤਾਂ ਵੈਸੇ ਆ ਹੀ ਜਾਂਦੇ ਨੇ ਜੀ, ਠੀਕ ਆ। ਨਾ ਕਿਸੇ ਨੇ ਕਿਸੇ ਨੂੰ ਗਾਲ ਕੱਢੀ ਹੈ ਇੱਥੇ, ਨਾ ਕੋਈ ਹੱਥ ਪਾਈ ਹੋਈ, ਨਾ ਕੋਈ ਹਿੰਸਕ ਘਟਨਾ ਹੋਈ ਹੈ ਜੀ। ਇਹਨੂੰ ਮੇਰੇ ਤੋਂ ਇਸੇ ਗੱਲ ਦੀ ਤਕਲੀਫ ਆ ਕਿ ਇਹ ਮੈਨੂੰ ਮਿੱਟੀ ਲਾਉਣ ਤੋਂ ਜਾਂ ਪੁੱਟਣ ਤੋਂ ਰੋਕਦਾ ਵਾ ਤੇ ਇਹ ਕਦੀ ਫਿਰ ਮੈਨੂੰ ਬਦਨਾਮ ਕਰਦਾ, ਕਦੀ ਮੇਰੇ ਰੈਸਟੋਰੈਂਟ ਨੂੰ ਬਦਨਾਮ ਕਰਦਾ ਤੇ ਕੁਝ ਦਿਨ ਪਹਿਲਾਂ ਇਹਨੇ ਮੇਰੇ ਨਾਲ ਹੱਥੋਂ ਪਾਈ ਵੀ ਕੀਤੀ ਆ ਰੈਸਟੋਰੈਂਟ ਦੇ ਬਾਹਰ, ਜਿਹਦੀ ਕਿ ਵੀਡੀਓ ਕਾਲ ਹੈਗੀ ਹੈ ਜੀ। ਵੇਖੋ, ਗੋਲੀ ਚੱਲਣ ਦੀ ਆਵਾਜ਼ ਜਾਂ ਤਾਂ ਕੋਈ ਗੋਲੀ ਚੱਲਣ ਦਾ ਦਿਖਦਾ ਹੋਏ, ਠੀਕ ਹੈ ਜੀ, ਹੋ ਸਕਦਾ ਪਟਾਕਾ ਵੀ ਹੋ ਸਕਦਾ, ਬੁਲਟ ਦਾ ਪਟਾਕਾ ਹੋ ਸਕਦਾ, ਦੂਜਾ ਪਟਾਕਾ ਵੀ ਹੋ ਸਕਦਾ, ਜਾਂ ਇਹਨਾਂ ਵੱਲੋਂ ਵੀ ਚਲਾਈ ਗਈ ਹੋ ਸਕਦੀ ਆ, ਜਾਂ ਤਾਂ ਕੋਈ ਹਾਂ, ਉਹ ਵੇਖੋ, ਇਹ ਮੇਰੇ ਰੈਸਟੋਰੈਂਟ ਦੇ ਬਾਹਰ ਮੇਰੇ ਵਾਲੇ ਪਾਸੇ ਆ ਕੇ ਤੋੜ ਭੰਨ ਕਰ ਰਹੇ ਸੀਗੇ, ਠੀਕ ਆ।
ਉਹ ਚ ਰਫਲ ਵੀ ਸਾਫ਼ ਲੱਭਦੀ ਪਈ ਹੈ ਬੱਟ ਮਾਰਨ ਦੇ।
ਤੇ ਬਾਕੀ ਗੋਲੀ ਜਿਹੜੀ ਚੱਲਣ ਦੀ ਗੱਲ ਆ, ਉਹ ਝੂਠੀ ਹੈ ਜੀ।
ਗੁਆਂਢੀ ਨੇ ਜੀ, ਇੱਕ ਦਾ ਨਾਂ ਹਰਕਮਲ ਹੈ ਤੇ ਇੱਕ ਦਾ ਨਾਂ ਹਰਮਿੰਦਰ ਸਿੰਘ, ਹਰਪਿੰਦਰ ਸਿੰਘ ਮਾਨ ਆ।
ਹਰਪਿੰਦਰ।
ਤੇ ਇਹਨਾਂ ਦੀ ਆਪਸ 'ਚ ਕੰਧ ਸਾਂਝੀ ਆ ਤੇ ਇਹਨਾਂ ਦੀ ਕੋਈ ਮਤਲਬ ਆਂਢ ਗੁਆਂਢ ਦੇ ਤੌਰ 'ਤੇ ਜਿਵੇਂ ਕੋਈ ਹੈਗਾ ਰੰਜਿਸ਼, ਤੇ ਦੋਨੇ ਪਾਰਟੀਆਂ ਇੱਕ ਦੂਜੇ 'ਤੇ ਐਲੀਗੇਸ਼ਨ ਲਾ ਰਹੀਆਂ ਨੇ, ਜਿਹਦੀ ਕਿ ਅਸੀਂ ਮੌਕੇ 'ਤੇ ਜਾ ਕੇ ਅਸੀਂ ਜਿਹੜੇ ਉੱਥੇ ਵੈਰੀਫਾਈ ਕੀਤਾ ਤੇ ਜੋ ਵੀ ਅਗਾਂਹ ਜਿਹੜੀ ਆਊਗਾ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕੋਈ ਬਾਹਰੋਂ ਬੰਦੇ ਵੀ ਆਏ ਸੀ?
ਬਾਹਰੋਂ ਬੰਦੇ, ਜਿਹੜਾ ਹਰਕਮਲ ਸਿੰਘ ਉਹਦਾ ਰੈਸਟੋਰੈਂਟ ਹੈ ਜੀ, ਉੱਥੇ ਬੰਦੇ ਸੀਗੇ, ਅਸੀਂ ਲਿਆਂਦੇ ਆ, ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਨੂੰ ਤਸਦੀਕ ਕਰਦੇ ਆ ਵੀ ਉਹ ਗਾਹਕ ਸੀ, ਲੜਨ ਦੀ ਨੀਤ ਨਾਲ ਆਏ ਸੀ, ਕਿਹੜੀ ਨਾਲ ਆਏ ਸੀ। ਉਹ ਫਿਰ ਜਦੋਂ ਕੋਈ ਤੱਥ ਸਾਹਮਣੇ ਆਉਣਗੇ, ਫਿਰ ਉਸ ਹਿਸਾਬ ਨਾਲ ਉਹਨਾਂ ਨੂੰ ਵੈਰੀਫਾਈ ਕਰਕੇ।